ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ। ਅੱਜ ਆਪਾਂ ਕੁਛ ਸ਼ਾਮ ਜੋਗਾ ਚਾਹ ਨਾਲ ਸਨੈਕਸ ਬਣਾਈਏ। ਆਪਾਂ 1 ਕੱਪ ਮੈਦਾ ਲਿੱਤਾ ਜੇ, ਤੁਸੀਂ ਆਟੇ ਦੀ ਵੀ ਬਣਾ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਾਂ ਜਵੈਣ ਲੈਣੀ ਹੈ, ਬਿਲਕੁਲ ਬਸ ਥੋੜ੍ਹੀ ਜਿਹੀ ਨਿੱਕ, ਇਹਨੂੰ ਇਸ ਤਰ੍ਹਾਂ ਕਰਕੇ ਮੈਂ ਪਾ ਲੈਣਾ ਜੀ। ਥੋੜ੍ਹਾ ਜਿਹਾ ਆਪਾਂ ਨਮਕ ਲੈਣਾ ਵਿੱਚ, ਚੌਥਾ ਹਿੱਸਾ ਚਮਚ ਦਾ ਨਮਕ ਲੈ ਲਿਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਦੇ ਚ ਕੋਈ ਆਇਲ ਕੋਈ ਵੀ ਪਾ ਲਿਓ ਤੁਸੀਂ। 2 ਚਮਚੇ ਆਪਾਂ ਵਿੱਚ ਆਇਲ ਲੈ ਲਿਆ। ਹੁਣ ਆਪਾਂ ਇਹਨੂੰ ਕਰ ਲੈਂਦੇ ਆਂ ਮਿਕਸ। ਮਿਕਸ ਕਰ ਲਿਆ ਚੰਗੀ ਤਰ੍ਹਾਂ, ਇਹਨੂੰ ਆਪਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਨਾਲ ਮਸਲ ਕੇ ਆਪਾਂ ਇਹਨੂੰ ਮਿਕਸ ਕਰ ਲੈਣਾ। ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਨਾ ਪਾਣੀ ਪਾ ਕੇ ਇਹਨੂੰ ਆਪਾਂ ਸਖਤ ਡੋ ਲਾਣਾ, ਸਖਤ ਡੋ। ਤੁਸੀਂ ਆਟੇ ਦੀ ਵੀ ਬਣਾ ਸਕਦੇ ਹੋ, ਆਪਾਂ ਮੈਦੇ ਦੇ ਬਣਾਏ ਆ। ਆਪਾਂ ਇਸ ਤਰ੍ਹਾਂ ਦਾ ਕਰ ਲਿਆ, ਵੇਖੋ ਇਸ ਤਰ੍ਹਾਂ ਦਾ। ਇਹਨੂੰ ਬਹੁਤਾ ਜ਼ਿਆਦਾ ਟਾਈਟ ਵੀ ਨਹੀਂ ਕਰਨਾ ਤੇ ਬਹੁਤਾ ਲੂਜ਼ ਵੀ ਨਹੀਂ ਕਰਨਾ ਹੈਗਾ, ਬਸ ਠੀਕ ਠੀਕ ਕਰਨਾ, ਜਿਸ ਤਰ੍ਹਾਂ ਪੂੜੀ ਦਾ ਆਟਾ ਹੁੰਦਾ। ਇਹਨੂੰ ਆਪਾਂ ਹੁਣ ਢੱਕ ਕੇ 10 ਮਿੰਟ ਰੈਸਟ ਕਰਾਵਾਂਗੇ। ਇੱਕ ਪਿਆਜ਼ ਲਿੱਤਾ ਜੀ ਛੋਟਾ ਜਿਹਾ, ਇਹਨੂੰ ਬਰੀਕ ਬਰੀਕ ਹੱਥ ਨਾਲ ਕੱਟ ਲਿਆ ਜੇ। ਦੋ ਤਿੰਨ ਆਪਾਂ ਹਰੀਆਂ ਮਿਰਚਾਂ ਲਿੱਤੀਆਂ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਸੱਤ ਤੋਂ ਅੱਠ ਆਲੂ ਲਿੱਤੇ ਆ। ਇਹਨਾਂ ਨੂੰ ਉਬਾਲ ਲਿਆ ਸੀ, ਠੰਡੇ ਕਰ ਲਿਆ ਸੀ। ਠੰਡੇ ਕਰਕੇ ਆਪਾਂ ਹੁਣ ਇਹਨਾਂ ਨੂੰ ਇਸ ਤਰ੍ਹਾਂ ਫੇਹ ਲੈਣਾ, ਭਾਵੇਂ ਤੁਸੀਂ ਕੱਦੂਕਸ ਨਾਲ ਫੇਹ ਲਓ, ਜਿਹਦੇ ਨਾਲ ਮਰਜ਼ੀ ਕਰ ਲਓ, ਚਾਹੇ ਇਹਦੇ ਨਾਲ ਕਰ ਲਓ। ਇਹ ਦੇਖੋ, ਇਸ ਤਰ੍ਹਾਂ ਕਰ ਲੈਣਾ ਆਪਾਂ ਸਾਰਿਆਂ ਨੂੰ। ਤੁਸੀਂ ਜਿੰਨਾ ਮਰਜ਼ੀ ਮਿਕਸਚਰ ਬਣਾ ਸਕਦੇ ਹੋ, ਬਾਅਦ ਚ ਤੁਹਾਨੂੰ ਹੋਰ ਵੀ ਕੰਮ ਆ ਸਕਦਾ, ਜਿਸ ਤਰ੍ਹਾਂ ਰੋਟੀ ਆਲੂ ਵਾਲੀ ਬਣਾਉਣੀ ਹੋਵੇ, ਕੁਛ ਵੀ ਬਣਾਉਣਾ ਹੋਵੇ, ਤੁਹਾਨੂੰ ਕੰਮ ਆ ਸਕਦਾ ਇਹ ਸਾਰੇ ਦੇ ਨਾਲ। ਹੁਣ ਆਪਾਂ ਇੱਕ ਪਿਆਜ਼ ਜਿਹੜਾ ਲਿਆ ਸੀ, ਉਹ ਵੀ ਆਪਾਂ ਇਹਦੇ ਚ ਮਿਕਸ ਕਰ ਦੇਣਾ। ਇਹ ਚ ਆਪਾਂ ਹੁਣ ਥੋੜ੍ਹੇ ਜਿਹੇ ਮਸਾਲੇ ਪਾਉਂਦੇ ਹਾਂ। ਅੱਧੀ ਚਮਚ ਆਪਾਂ ਨਮਕ ਪਾਣਾ, ਤੁਸੀਂ ਸਵਾਦ ਅਨੁਸਾਰ। ਨਮਕ ਅਸੀਂ ਮੈਦੇ 'ਚ ਵੀ ਪਾਇਆ ਸੀ ਥੋੜ੍ਹਾ। ਅੱਧੀ ਚਮਚ ਆਪਾਂ ਲਾਲ ਮਿਰਚ ਪਾਣੀ ਹੈ, ਤੁਸੀਂ ਸਵਾਦ ਅਨੁਸਾਰ। ਤੇ ਥੋੜ੍ਹਾ ਜਿਹਾ ਆਪਾਂ ਚੌਥਾ ਹਿੱਸਾ ਧਨੀਆ ਪਾਊਡਰ ਪਾਣਾ।
ਤੇ ਚੌਥਾ ਹਿੱਸਾ ਅਸੀਂ ਗਰਮ ਮਸਾਲਾ ਚਮਚ ਦਾ ਪਾਣਾ। ਬਸ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ। ਇਸ ਤਰ੍ਹਾਂ ਇਹਨੂੰ ਹੱਥ ਨਾਲ ਕਰ ਲਿਆ ਫੇਰ। ਹੁਣ ਆਪਾਂ ਇਹਦੇ ਚ 2 ਚਮਚੇ ਆਪਾਂ ਇਹਦੇ ਚ ਕੌਰਨ ਫਲੋਰ ਦੇ ਪਾਣੇ। ਬਸ ਇੰਨਾ ਕੁ ਪਾਣਾ। ਕੌਰਨ ਫਲੋਰ ਪਾ ਲਿਆ ਇਹਦੇ ਚ। ਇਹਨੂੰ ਫਿਰ ਹੁਣ ਆਪਾਂ ਇਸ ਤਰ੍ਹਾਂ ਕਰ ਦੇਣਾ ਚੰਗੀ ਤਰ੍ਹਾਂ। ਇਹ ਵੇਖੋ, ਇਹ ਵੇਖੋ, ਇਸ ਤਰ੍ਹਾਂ ਆਪਾਂ ਬਣਾ ਲੈਣਾ ਇਹਨੂੰ। ਬਣਾ ਲਿਆ। ਹੁਣ ਆਪਾਂ ਜਿਹੜਾ ਆਪਾਂ ਮੈਦਾ ਕੀਤਾ ਸੀ, ਉਹਨੂੰ ਆਪਾਂ ਹੁਣ ਵਿਖਾਣ ਲੱਗੇ ਆਂ। ਜਿਹੜਾ ਆਪਾਂ ਆਟਾ ਮਲਿਆ ਸੀ, ਉਹਨੂੰ ਥੋੜ੍ਹਾ ਜਿਹਾ ਹੋਰ ਮਲ ਲੈਂਦੇ ਆਂ। ਇਹ ਵੇਖੋ। ਮਲ ਲਿਆ। ਇਹਦੇ ਆਪਾਂ ਦੋ ਹਿੱਸੇ ਕਰਾਂਗੇ ਹੁਣ। ਇਹਦੇ ਦੋ ਹਿੱਸੇ ਕਰ ਲੈਂਦੇ ਆਂ, ਦੋ ਪੇੜੇ ਬਣਾ ਦਿੰਦੇ ਆਂ ਇਹਦੇ। ਢੱਕ ਦਿੰਦੇ ਆਂ। ਦੋ ਪੇੜੇ ਇਸ ਤਰ੍ਹਾਂ ਕਰ ਲਏ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮੈਦਾ ਲੈ ਲੈਂਦੇ ਆਂ। ਇਸ ਤਰ੍ਹਾਂ ਇਹਨੂੰ ਆਪਾਂ ਚਪਾਤੀ ਵਾਂਗੂ ਇਹਨੂੰ ਆਪਾਂ ਵੇਲ ਲੈਂਦੇ ਆਂ। ਥੋੜ੍ਹਾ ਜਿਹਾ ਆਪਾਂ ਮੈਦਾ ਹੋਰ ਪਾ ਦਿੰਦੇ ਆਂ ਇਹ 'ਚ। ਇਹਨੂੰ ਇਸ ਤਰ੍ਹਾਂ ਵੱਡਾ ਸਾਰਾ ਬਣਾ ਲੈਣਾ। ਇਸ ਤਰ੍ਹਾਂ ਦਾ ਪਤਲਾ ਰੱਖਣਾ ਆਪਾਂ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਪਤਲਾ ਰੱਖਣਾ ਆਪਾਂ। ਹੁਣ ਚਾਰ ਚੁਫੇਰੇ ਨਾ ਚੌਰਸ ਕਰਨਾ, ਇਸ ਤਰ੍ਹਾਂ ਸਾਈਡਾਂ ਤੋਂ ਲਾਹ ਦੇਣੇ ਆਪਾਂ। ਗੋਲਾਈ ਚ ਆ ਜਾਏਗਾ ਨਾ, ਇਹ ਫਿਰ ਸਾਡੇ ਕੰਮ ਆ ਜਾਣੇ। ਇਹ ਸਾਡੇ ਕੰਮ ਆ ਜਾਣੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰ ਲੈਣਾ। ਤਿੰਨ ਬਣਾ ਲੈਣੇ ਇਹਦੇ ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਇਸ ਤਰ੍ਹਾਂ ਬਣਾ ਕੇ ਆਪਾਂ ਛੋਟੇ ਛੋਟੇ ਜਿਹੇ ਰੋਲ ਬਣਾਣੇ ਆ। ਇਸ ਤਰ੍ਹਾਂ ਕਰਕੇ ਛੋਟੇ ਛੋਟੇ ਰੋਲ ਲੈ ਲੈਣੇ ਇਸ ਤਰ੍ਹਾਂ, ਇਸ ਤਰ੍ਹਾਂ ਕਰ ਲੈਣਾ ਇਹਨੂੰ। ਜਿੰਨਾ ਕੁ ਹੈਗਾ ਇਹਦੇ ਨੀਚੇ ਦੇ।
ਇਸ ਤਰ੍ਹਾਂ ਹੱਥ ਨਾਲ ਸਿੱਧਾ ਏਦਾਂ, ਇਹ ਦੇਖੋ, ਇਸ ਤਰ੍ਹਾਂ ਬਣਾ ਲੈਣਾ। ਇਹ ਦੇਖੋ, ਇਸ ਤਰ੍ਹਾਂ ਬਣ ਗਿਆ। ਥੋੜ੍ਹਾ ਆਪਾਂ ਇਸ ਤਰ੍ਹਾਂ ਲੈ ਲੈਣਾ। ਇਸ ਤਰ੍ਹਾਂ ਇੰਨਾ ਕੁ ਲੈਣਾ, ਛੋਟਾ, ਬਹੁਤਾ ਜ਼ਿਆਦਾ ਵੀ ਨਹੀਂ ਲੈਣਾ। ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ, ਇਸ ਤਰ੍ਹਾਂ। ਇੱਕ ਇਸ ਤਰ੍ਹਾਂ ਆਪਾਂ ਬਣਾ ਲੈਣੀ ਆ, ਜਿਸ ਤਰ੍ਹਾਂ ਪਹਿਲਾਂ ਬਣਾਇਆ ਸੀ, ਇਸ ਤਰ੍ਹਾਂ ਹੀ ਇਹ ਬਣਾ ਲੈਣਾ। ਇਹ ਵੇਖੋ, ਇਸ ਤਰ੍ਹਾਂ ਆਪਾਂ ਲੈ ਲੈਣਾ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਬਣਾ ਲੈਣਾ। ਛੋਟੇ, ਉਹ 'ਚ ਆਪਾਂ ਉਹਦੇ ਆਇਲ ਪਾ ਦਿੱਤਾ। ਤੁਸੀਂ ਕੋਈ ਵੀ ਸਰ੍ਹੋਂ ਦਾ ਤੇਲ, ਰਿਫਾਈਂਡ, ਜੋ ਵੀ ਤੁਸੀਂ ਪਾ ਸਕਦੇ ਹੋ ਤਾਂ ਪਾਓ। ਆਪਾਂ ਇਹਨੂੰ ਕਰ ਲਿਆ ਗਰਮ। ਗਰਮ ਕਰਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਪਾਣਾ ਇਹਦੇ ਵਿੱਚ। ਹੁਣ ਹੋ ਜਾਂਦਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕਿੱਡਾ ਵਧੀਆ ਕਲਰ ਆਇਆ। ਇਹ ਵੇਖੋ, ਕਿੰਨਾ ਵਧੀਆ ਕਲਰ ਆਇਆ। ਇਸ ਤਰ੍ਹਾਂ ਪਾ ਲੈਣਾ। ਥੋੜ੍ਹਾ ਗੈਸ ਆਪਾਂ ਪਹਿਲਾਂ ਨੀਵਾਂ ਰੱਖਣਾ, ਜਦੋਂ ਥੋੜ੍ਹੇ ਬਣ ਜਾਂਦੇ ਆ, ਬਰਾਊਨ ਹੋ ਜਾਣਗੇ, ਥੋੜ੍ਹਾ ਗੈਸ ਨੂੰ ਮੀਡੀਅਮ ਕਰਨਾ। ਪਾ ਤੇ ਆਪਾਂ। ਹੁਣ ਆਪਾਂ ਇਹਨੂੰ ਕਰਨਾ ਬੰਦ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਆਪਾਂ ਹੁਣ ਸਨੈਕਸ ਬਣਾ ਲਏ ਜੇ ਤੇ ਕਿੰਨਾ ਸੋਹਣਾ ਕਲਰ ਆਇਆ ਤੇ ਬਹੁਤ ਹੀ ਵਧੀਆ ਬਣਾਏ ਆ। ਅਸੀਂ ਮੈਦੇ ਤੇ ਪੋਟੈਟੋ ਦੇ ਬਣਾਏ ਆ, ਤੁਸੀਂ ਆਟੇ ਦੇ ਵੀ ਬਣਾ ਸਕਦੇ ਹੋ। ਆਪਾਂ ਬਣਾਏ ਜੇ, ਇਹ ਨਾਲ ਸੌਸ ਹੈ ਤੇ ਚਾਹ ਦੇ ਨਾਲ, ਸਨੈਕਸ ਨਾਲ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣਾਏ ਜੇ। ਅਸੀਂ ਬਣਾਏ ਜੇ ਸਮੋਸਾ ਪੱਟੀ, ਇਹਦਾ ਨਾਂ ਜੇ ਸਮੋਸਾ ਪੱਟੀ। ਤੇ ਹੁਣ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੇ ਜੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਬਣਾ ਕੇ ਦੇਖੋ, ਬੜੇ ਸੌਖਾ ਤੇ ਆਸਾਨ ਤਰੀਕਾ ਜੇ। ਵੱਧ ਤੋਂ ਵੱਧ ਹੁਣ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਕਰਨਾ। Thank you.